ਜਟਾਟਵੀ ਗਲੱਜਲ ਪ੍ਰਵਾਹ ਪਾਵਿਤਸਥਲੇ ਗਲੇਵਲੰਬੇ ਲੰਬਿਤਾਂ ਭੁਜੰਗ ਤੁੰਗ ਮਾਲਿਕੰ। ਡਮੱਡਮੱਡਮੱਡਮੰਨਿਨਾਦਵਡਰਵਜੰ ਚਕਾਰ ਚੰਡ ਤਾਂਡਵੰ ਤਨੋਤੁ ਨః ਸ਼ਿਵः ਸ਼ਿਵम्। ਜਟਾਕਟਾਹ ਸੰਭ੍ਰਮ ਭ੍ਰਮੰਨਿਲਿੰਪ ਨਿਰਝਰੀ ਵਿਲੋਲ ਵੀਚੀਵੱਲਰੀ ਵਿਰਾਜਮਾਨ ਮੂਰਧਨੀ। ਦਗੱਦਗੱਦ ਗੱਜਵ ਲਲਾਟ ਪਟ ਪਾਵਕੇ ਕਿਸ਼ੋਰ ਚੰਦਰ ਸ਼ੇਖਰੇ ਰਤੀ ਪ੍ਰਤੀਖਣੰ ਮਮੰ। ਧਰਾਧਰੇਂਦਰ ਨੰਦਨੀ ਵਿਲਾਸ ਬੰਧੁ ਬੰਧੁਰਾ ਸਫੁਰਦੁਗਤ ਸੰਤਤੀ ਪ੍ਰਮੋਦ ਮਾਨਸ ਮਾਨਸੇ। ਕਿਰਪਾ ਕਟਾਕਸ਼ ਧੋਰਨੀ ਨਿਰੁੱਧ ਧੁਰਧਰਾ ਪਦੀ ਕਵਚ ਦਿਗੰਬਰੇ ਮਨੋ ਵਿਨੋਦ ਮੇ ਤੂ ਵਸਤੁਨੀ। ਜਟਾ ਭੁਜੰਗ ਪਿੰਗਲਾ ਸਫੁਤ ਫਣਾ ਮਣੀ ਪ੍ਰਭਾ ਕਦੰਬ ਕੁੰਕਮ ਦਰਵ ਪ੍ਰਲਿਪਤ ਦਿਗਵਧੂ ਮੁਖੇ। ਮਦਾਂਧ ਸਿੰਦੂਰਾ ਸਫੁਰਤਵ ਗੁੱਤਰੀਏ ਮੇਦੁਰੇ ਮਨੋ ਵਿਨੋਦਾ ਮੁਦਾ ਭੂਤੰ ਬਿਭਰਤੁ ਭੂਤ ਭਰਤਰੀ। ਜਟਾਟਵੀ ਗਲੱਜਲ ਪ੍ਰਵਾਹ ਪਾਵਿਤਸਥਲੇ ਗਲੇਵਲੰਬੇ ਲੰਬਿਤਾਂ ਭੁਜੰਗ ਤੁੰਗ ਮਾਲਿਕੰ। ਡਮੱਡਮੱਡਮੱਡਮੰਨਿਨਾਦਵਡਰਵਜੰ ਚਕਾਰ ਚੰਡ ਤਾਂਡਵੰ ਤਨੋਤੁ ਨః ਸ਼ਿਵः ਸ਼ਿਵम्। ਜਟਾਕਟਾਹ ਸੰਭ੍ਰਮ ਭ੍ਰਮੰਨਿਲਿੰਪ ਨਿਰਝਰੀ ਵਿਲੋਲ ਵੀਚੀਵੱਲਰੀ ਵਿਰਾਜਮਾਨ ਮੂਰਧਨੀ। ਦਗੱਦਗੱਦ ਗੱਜਵ ਲਲਾਟ ਪਟ ਪਾਵਕੇ ਕਿਸ਼ੋਰ ਚੰਦਰ ਸ਼ੇਖਰੇ ਰਤੀ ਪ੍ਰਤੀਖਣੰ ਮਮੰ। ਧਰਾਧਰੇਂਦਰ ਨੰਦਨੀ ਵਿਲਾਸ ਬੰਧੁ ਬੰਧੁਰਾ ਸਫੁਰਦੁਗਤ ਸੰਤਤੀ ਪ੍ਰਮੋਦ ਮਾਨਸ ਮਾਨਸੇ। ਕਿਰਪਾ ਕਟਾਕਸ਼ ਧੋਰਨੀ ਨਿਰੁੱਧ ਧੁਰਧਰਾ ਪਦੀ ਕਵਚ ਦਿਗੰਬਰੇ ਮਨੋ ਵਿਨੋਦ ਮੇ ਤੂ ਵਸਤੁਨੀ। ਜਟਾ ਭੁਜੰਗ ਪਿੰਗਲਾ ਸਫੁਤ ਫਣਾ ਮਣੀ ਪ੍ਰਭਾ ਕਦੰਬ ਕੁੰਕਮ ਦਰਵ ਪ੍ਰਲਿਪਤ ਦਿਗਵਧੂ ਮੁਖੇ। ਮਦਾਂਧ ਸਿੰਦੂਰਾ ਸਫੁਰਤਵ ਗੁੱਤਰੀਏ ਮੇਦੁਰੇ ਮਨੋ ਵਿਨੋਦਾ ਮੁਦਾ ਭੂਤੰ ਬਿਭਰਤੁ ਭੂਤ ਭਰਤਰੀ।